ਪਿਛਲੇ ਦਿਨੀ ਇਸ ਬੱਚੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਦੀ ਤਰ੍ਹਾਂ ਵਾਇਰਲ ਹੋ ਰਹੀ ਹੈ ਤੇ ਰੀਜ਼ਨ ਤੁਸੀਂ ਜਾਣਦੇ ਹੀ ਹੋਵੋਗੇ, ਕਿਉਂਕਿ ਇਸ ਬੱਚੇ ਦੇ ਘਰ ਖਾਣ ਦੇ ਲਈ ਆਟਾ ਨਹੀਂ ਹੁੰਦਾ ਤੇ ਭੁੱਖੇ ਪੇਟ ਹੀ ਸਕੂਲ ਆ ਜਾਂਦਾ, ਤੇ ਫਿਰ ਇਸ ਦੇ ਟੀਚਰ ਵੱਲੋਂ ਇਸ ਬੱਚੇ ਦੀ ਵੀਡੀਓ ਬਣਾ ਕੇ ਇੰਸਟਾਗ੍ਰਾਮ ਤੇ ਪਬਲਿਸ਼ ਕਰ ਦਿੱਤੀ ਜਾਂਦੀ ਹੈ ਤੇ ਕੁਛ ਹੀ ਪਲਾਂ ਦੇ ਵਿੱਚ ਇਹ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋ ਜਾਂਦੀ ਹੈ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇਸ ਬੱਚੇ ਦੀ ਹੈਲਪ ਦੇ ਲਈ ਅੱਗੇ ਆ ਜਾਂਦੇ ਨੇ ਤੇ ਇਸ ਟੀਚਰ ਦੇ ਨਾਲ ਕੰਟੈਕਟ ਕਰਕੇ ਇਸ ਪਰਿਵਾਰ ਦੀ ਜ਼ਰੂਰਤ ਦਾ ਸਮਾਨ ਘਰ ਛੱਡ ਜਾਂਦੇ ਨੇ। ਤੇ ਹੁਣ ਵੀ ਇਸ ਬੱਚੇ ਦੇ ਪਰਿਵਾਰ ਦੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਲੱਖਾਂ ਪੰਜਾਬੀ ਹੈਲਪ ਕਰ ਰਹੇ ਨੇ ਤੇ ਇਸ ਪਰਿਵਾਰ ਦੀ ਮੀਡੀਆ ਨੇ ਵੀ ਇਨਵੈਸਟੀਗੇਸ਼ਨ ਕਰੀ ਸੀ ਕਿ ਸੱਚਮੁੱਚ ਇਹ ਜੋ ਪਰਿਵਾਰ ਹੈ ਉਸ ਨੂੰ ਹੈਲਪ ਦੀ ਜ਼ਰੂਰਤ ਹੈ ਜਾਂ ਨਹੀਂ। ਤੇ ਮੀਡੀਆ ਨਾਲ ਗੱਲਬਾਤ ਕਰਦੇ ਵੀ ਇਸ ਬੱਚੇ ਦੇ ਪਰਿਵਾਰ ਨੇ ਖੁਲਾਸਾ ਕੀਤਾ ਹੈ ਕਿ ਉਹ ਬਹੁਤ ਹੀ ਜ਼ਿਆਦਾ ਆਰਥਿਕ ਤੰਗੀ ਦੇ ਵਿੱਚੋਂ ਗੁਜ਼ਰ ਰਿਹਾ ਸੀ ਤੇ ਤੇ ਇਸ ਬੱਚੇ ਦੇ ਪਾਪਾ ਦਾ ਕੰਮ ਵੀ ਕਈ ਮਹੀਨਿਆਂ ਤੋਂ ਬੰਦ ਪਿਆ ਸੀ ਤੇ ਜਿਸ ਦੇ ਚੱਲਦੇ ਘਰ ਦੇ ਵਿੱਚੋਂ ਆਟਾ ਵੀ ਖਤਮ ਹੋ ਜਾਂਦਾ ਹੈ। ਤੇ ਫਿਰ ਪੰਜਾਬੀਆਂ ਦੇ ਵੱਲੋਂ ਇਸ ਪਰਿਵਾਰ ਦੀ ਹੈਲਪ ਦਾ ਉਪਰਾਲਾ ਕੀਤਾ ਜਾਂਦਾ ਤੇ ਜੇਕਰ ਤੁਸੀਂ ਵੀ ਇਸ ਉਪਰਾਲੇ ਤੋਂ ਖੁਸ਼ ਹੋ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।